ਕੱਲ੍ਹ ਰਾਤ ਨੌਂ ਦਸੰਬਰ ਦੀ ਗੱਲ ਹੈ, ਰਾਤ ਦੇ ਦਸ ਵਜੇ ਕਾਰਾਬਾਰਾ ਚੌਂਕ ਤੇ ਅਰੁਣ ਸਾਹਨੀ ਨਾਮ ਦਾ ਬੰਦਾ ਜਿਹੜਾ ਇੱਕੀ ਸਾਲ ਦਾ ਹੈਗਾ, ਇਹ ਕਨੇਜ ਪਿੰਡ ਦੇ ਵਿੱਚ ਇਹ ਇੱਕ ਹੌਜ਼ਰੀ ਹੈਗੀ ਆ, ਉੱਥੇ ਕੰਮ ਕਰਕੇ ਵਾਪਸ ਆ ਰਿਹਾ ਸੀ ਕੰਮ ਤੋਂ। ਉੱਥੇ ਇਹਦੀ ਦੋ ਬੰਦਿਆਂ ਨਾਲ ਅਹ, ਹੈਗੇ ਸੀ ਜਿਹੜੇ ਕਿ ਹੇਮੰਤ ਤੇ ਅਮਨ, ਇਹਨਾਂ ਨਾਲ ਥੋੜ੍ਹੀ ਐਕਸੀਡੈਂਟ ਹੋਇਆ ਤੇ ਆਲਟਰਕੇਸ਼ਨ ਹੋ ਗਈ, ਉੱਥੇ ਇਹਨਾਂ ਦਾ ਕਾ- ਝਗੜਾ ਹੋ ਗਿਆ। ਉੱਥੋਂ ਇਹਨਾਂ ਨੇ ਚਲੋ ਉਦੋਂ ਇਹ ਭੱਜਿਆ ਆ ਤੇ ਅਰੁਣ ਸਾਹਨੀ ਆਪਣੇ ਘਰ ਆ ਕੇ ਆਪਦੇ ਭਰਾ ਨੂੰ ਉਹਨੇ ਦੱਸਿਆ ਸਾਰੀ ਗੱਲਬਾਤ, ਤੇ ਉੱਥੋਂ ਉਹਦੇ ਭਰਾ ਤੇ ਕੁਛ ਆਪਦੇ ਦੋਸਤ ਨਾਲ ਲੈ ਕੇ ਇਹ ਫਿਰ ਰਾਤ ਨੂੰ ਇਹ ਚਲੇ ਗਏ ਵਾਪਸ ਉੱਥੇ ਕਾਰਾਬਾਰਾ ਚੌਂਕ ਤੇ। ਬਾਰਾਂ ਇੱਕ ਵਜੇ ਦੀ ਗੱਲ ਹੈ। ਉੱਥੇ ਉਸ ਟਾਈਮ ਤੱਕ ਦੂਜੇ ਪਾਰਟੀ ਵਾਲੇ ਵੀ ਹਿੰਮਤ ਵਰਗਿਆਂ ਨੇ ਆਪਦੇ ਹੋਰ ਦੋਸਤ ਮੰਗਾ ਲਏ। ਉਹਦੇ 'ਚ ਕਾਫੀ ਇਹ ਅੱਠ ਜਾਣੇ ਹੁਣ ਆਇਡੈਂਟੀਫਾਈ ਹੋਏ ਨੇ, ਮਨਜੋਤ ਹੋ ਗਿਆ, ਹੈਪੀ, ਬਿੰਦ, ਗੋਬਿੰਦ, ਵਿਨੋਦ, ਇਹਨਾਂ ਨੂੰ ਇਕੱਠੇ। ਉੱਥੇ ਇਹਨਾਂ ਦੀ ਫਿਰ ਕਾਫੀ ਲੜਾਈ ਹੋਈ। ਕੁਛ ਇਹਨਾਂ ਨੇ ਹ- ਜਿਹੜੇ ਇਹਨਾਂ ਦੇ ਹੱਥ 'ਚ ਹਥਿਆਰ ਥੋੜ੍ਹੇ ਬਹੁਤੇ ਸੀ, ਦਾਤ ਦੂਤ ਸੀਗੇ, ਉਹਨਾਂ ਨਾਲ ਇਹ ਫਿਰ ਪੈ ਗਏ ਇਹਨਾਂ ਨੂੰ ਤੇ ਉਹਦੇ 'ਚ ਇਹਨੂੰ ਕਾਫੀ ਅਰੁਣ ਸੈਨ ਸਾਹਨੀ ਨੂੰ ਇਹਦੇ ਸਿਰ 'ਤੇ ਵੀ ਸੱਟ ਲੱਗੀ ਤੇ ਇਹਨੂੰ ਉੱਥੋਂ ਉਹ ਫਿਰ ਹਸਪੀਟਲ ਲੈ ਕੇ ਆਏ ਤੇ ਉੱਥੇ ਇਹਦੀ ਰਸਤੇ 'ਚ ਹੀ ਵੈਸੇ ਮੌਤ ਹੋ ਗਈ ਪਹੁੰਚਣ ਤੋਂ ਪਹਿਲਾਂ ਹੀ। ਸੋ ਸਾਡੀ ਪੁਲਿਸ ਨੇ ਇਮੀਡੀਏਟਲੀ ਵੈਸੇ ਕੰਮ ਕਰਦੇ ਹੋਏ ਤੇ ਇਹ ਹੁਣ ਅੱਠਾਂ ਚੋਂ ਸੱਤ ਜਿਹੜੇ ਹੈਗੇ ਮੁਲਜ਼ਮ ਉਹ ਫੜ ਲਏ ਹੈ ਤੇ ਬਾਕੀ ਇੱਕ ਹੀ ਰਹਿ ਗਿਆ, ਉਹਦੀ ਅਸੀਂ ਇਹ ਤਲਾਸ਼ ਕਰ ਰਹੇ ਹਾਂ। ਤੇ ਸਾਡੇ ਪੁਲਿਸ ਦੀ ਬੜੀ ਕੁਇਕ ਐਕਸ਼ਨ ਸੀਗਾ।
ਸਰ, ਇੱਕ ਦੂਸਰੇ ਨੂੰ ਪਹਿਲਾਂ ਤੋਂ ਜਾਣਦੇ ਸੀ ਜਾਂ ਔਨ the spot ਉਸੇ ਟਾਈਮ ਤੇ ਸਾਰਾ ਕੁਝ ਹੋਇਆ?
ਹਜੇ ਤਾਂ ਇਹੀ ਲੱਗ ਰਿਹਾ ਕਿ ਇਹਨਾਂ ਦੀ ਕੋਈ ਪਹਿਲਾਂ ਕੋਈ ਇਹਨਾਂ ਦਾ ਕੋਈ ਹਿਸਟਰੀ ਹੈ ਨਹੀਂ ਸੀ, ਇਹਨਾਂ ਦੀ ਔਨ the spot ਹੀ ਇਹਨਾਂ ਦੀ ਕਿਉਂਕਿ ਉੱਥੇ ਰੋਟੀ ਹੋਈ।
ਵੀ ਇਹ ਜਿਹੜਾ ਪਹਿਲਾ ਰੋਡ ਰੇਜ ਹੋਇਆ, ਥੋੜਾ ਬਰੀਫ ਕਰੋਗੇ ਐਗਜ਼ੈਕਟਲੀ ਕੀ ਹੋਇਆ ਸੀ ਉਦੋਂ?
ਉਹ ਅਸੀਂ ਹੁਣ ਹੁਣ ਤੁਹਾਡੇ ਸਾਹਮਣੇ ਹੀ ਦੱਸ ਰਹੇ ਹਾਂ ਕਿ ਹੁਣੇ ਪੰਜ ਤਾਂ ਹੁਣੇ ਹੀ ਫੜੇ ਹੈ, ਕੁਛ ਦੇਰ ਪਹਿਲਾਂ ਦੇ ਦੋ ਪਹਿਲਾਂ ਫੜੇ ਹੈ, ਉਹਨਾਂ ਤੋਂ ਸਾਰੀ ਇਨਵੈਸਟੀਗੇਸ਼ਨ 'ਚ ਲੈ ਲਾਂਗੇ ਤੇ ਤੇ ਜੋ ਵੀ ਇਹਨਾਂ ਦਾ ਬੈਕਗ੍ਰਾਉਂਡ ਆ ਉਹ ਵੀ ਸਾਰਾ ਕਲੀਅਰ ਕਰ ਲਾਂਗੇ।
ਇਹ ਕਿੰਨੇ ਵਜੇ ਹੋਇਆ ਤੇ ਦੁਬਾਰਾ ਬਾਰਾਂ ਕੁ ਵਜੇ ਮਿਲੇ? ਕਿੰਨਾ ਕੁ ਟਾਈਮ ਡਿਊਰੇਸ਼ਨ ਬਾਅਦ ਦੁਬਾਰਾ ਇਕੱਠੇ ਹੋਏ ਹੈ?
ਇਹ ਦੋ ਕੁ ਘੰਟਿਆਂ ਬਾਅਦ।
ਦੋ ਘੰਟੇ ਬਾਅਦ। So it was it was decided ਕਿ ਤੂੰ ਆ ਜਾਈਂ, ਏਦਾਂ ਕੁਝ ਹੋਇਆ ਹੋਣਾ ਆਪਸ ਦੇ ਵਿੱਚ ਕਿ ਤੈਨੂੰ ਮਿਲਦੇ ਆ ਬਾਰਾਂ ਵਜੇ ਟਾਈਮ ਕਰਕੇ।
ਹਾਂ, ਬਸ ਉਹੀ ਜਿਵੇਂ ਛੋਟੇ ਮੋਟੇ ਜਿਹੜੀਆਂ ਬਦਮਾਸ਼ੀਆਂ ਵਾਲਾ ਕੰਮ ਹੈ, ਤੇ ਬੇਸਿਕਲੀ ਇਹੀ ਸੀਗਾ।
ਓਕੇ, ਤੇ ਪ੍ਰੋਫਾਈਲ ਇਹਨਾਂ ਦੀ ਹੌਜ਼ਰੀ ਵਰਕਰ ਦੀ, ਦੂਸਰੇ ਨੇ ਅਕਿਊਜ਼ਡ ਉਹ
ਉਹ ਵੈਸੇ ਇਹੀ ਹੈ ਕਿ ਉਹ ਵੀ ਕੰਮ ਕੁਮ ਕਰਨ ਵਾਲੇ ਹੈਗੇ ਨੇ, ਵਿਹਲੇ ਤਾਂ ਨਹੀਂ ਸੀਗੇ।
ਜਾਂ ਕਿਸੇ ਦਾ ਕ੍ਰਾਈਮ ਕ੍ਰਾਈਮ ਹਿਸਟਰੀ ਤਾਂ ਨਹੀਂ ਕਿਸੇ ਦੀ?
ਇੱਕ ਦੀ ਸ਼ਾਇਦ ਨਜ਼ਰ ਆ ਰਹੀ ਹੈ ਕਿ ਇੱਕ ਦੇ ਚੋਰੀ ਚਾਰੀ ਦਾ ਹੈਗਾ ਪਰਚਾ, ਪਰ ਬਾਕੀਆਂ ਦੀ ਹਜੇ ਤੱਕ ਸਾਹਮਣੇ ਨਹੀਂ ਆਈ ਕੋਈ।
ਇੱਕ ਇੱਕ
ਕਿਸ ਏਜ ਗਰੁੱਪ ਦੇ ਹੋਣਗੇ ਸਾਰੇ ਇਹ?
ਗਰੁੱਪ ਨਹੀਂ ਹੈਗਾ
ਕੋਈ ਗਰੁੱਪ ਨਹੀਂ ਹੈਗਾ,
ਏਜ
ਕੋਈ,
ਕੋਈ ਮੰਡੀ ਵਿੱਚ ਕੰਮ।
ਗਰੁੱਪ, ਏਜ ਗਰੁੱਪ, ਕਿਸ ਏਜ ਗਰੁੱਪ ਦੇ ਨੇ?
ਨਹੀਂ ਨਹੀਂ।
Age group?
Age group ਵੀਹ ਤੋਂ ਪੱਚੀ ਸਾਲ।
ਵੀਹ ਤੋਂ ਪੱਚੀ ਸਾਲ।
ਸਰ, ਇੱਕ ਜਿਹੜੀ ਡੈਥ ਹੋਈ ਆ, ਉਸ ਦੇ ਕਾਰਨ ਸਾਹਮਣੇ ਆਇਆ ਕਿ ਕਿਸ ਕਿਸ ਤਰੀਕੇ ਨਾਲ ਕੋਈ ਹਥਿਆਰ ਦੀ ਵਰਤੋਂ ਹੋਈ ਹੈ?
ਸਿਰ ਤੇ ਸੱਟ ਹੈਗੀ ਹੈ, ਇੱਕ ਮੋਢੇ ਤੇ ਵੀ ਹੈ, ਬਾਕੀ ਪੋਸਟਮਾਰਟਮ ਹੋਣ ਤੋਂ ਬਾਅਦ ਪਤਾ ਲੱਗ ਜਾਏਗਾ।
ਸਰ, ਤੁਸੀਂ ਕਹਿ ਰਹੇ ਕਿ ਦਾਤ ਨਾਲ ਉਹਨਾਂ ਨੂੰ ਕੀਤਾ ਗਿਆ, ਕਿ ਉਹ ਦਾਤ ਨੂੰ ਪਲਾਨਿੰਗ ਹੈ ਪਹਿਲੇ ਲੈ ਕੇ ਆਏ ਸੀ ਜਿਹੜੇ
Thank you. ਜਦ ਦੂਜੀ ਵਾਰੀ ਇਕੱਠੇ ਹੋਏ ਆ ਉਦੋਂ ਤੱਕ ਤਾਂ ਹੈਗੇ ਸੀ, ਪਹਿਲਾਂ ਨਹੀਂ ਸੀਗਾ।
ਸਭ ਕੁਝ ਸੀਗਾ?
ਪਹਿਲਾਂ ਸਿਰਫ ਇਹਨਾਂ ਦੀ ਅਹ, ਜਿਹੜੀ ਆ ਜਿਵੇਂ ਹੱਥੋਂ ਪਾਈ ਹੋਈ ਸੀਗੀ ਮੇਨ ਉਹਦੇ 'ਚ।
ਕੱਲ੍ਹ ਰਾਤ ਨੌ ਦਸੰਬਰ ਦੀ ਗੱਲ ਹੈ, ਰਾਤ ਦੇ ਦਸ ਵਜੇ ਕਾਰਾਬਾਰਾ ਚੌਂਕ ਤੇ ਅਰੁਣ ਸਾਹਨੀ ਨਾਮ ਦਾ ਬੰਦਾ ਜਿਹੜਾ ਇੱਕੀ ਸਾਲ ਦਾ ਹੈਗਾ, ਇਹ ਕਨੇਜ ਪਿੰਡ ਦੇ ਵਿੱਚ ਇਹ ਇੱਕ ਹੌਜ਼ਰੀ ਹੈਗੀ ਆ, ਉੱਥੇ ਕੰਮ ਕਰਕੇ ਵਾਪਸ ਆ ਰਿਹਾ ਸੀ ਕੰਮ ਤੋਂ। ਉੱਥੇ ਇਹਦੀ ਦੋ ਬੰਦਿਆਂ ਨਾਲ ਅਹ, ਹੈਗੇ ਸੀ ਜਿਹੜੇ ਕਿ ਹੇਮੰਤ ਤੇ ਅਮਨ, ਇਹਨਾਂ ਨਾਲ ਥੋੜ੍ਹੀ ਐਕਸੀਡੈਂਟ ਹੋਇਆ ਤੇ ਆਲਟਰਕੇਸ਼ਨ ਹੋ ਗਈ, ਉੱਥੇ ਇਹਨਾਂ ਦਾ ਕਾ- ਝਗੜਾ ਹੋ ਗਿਆ। ਉੱਥੋਂ ਇਹਨਾਂ ਨੇ ਚਲੋ ਉਦੋਂ ਇਹ ਭੱਜਿਆ ਆ ਤੇ ਅਰੁਣ ਸਾਹਨੀ ਆਪਣੇ ਘਰ ਆ ਕੇ ਆਪਦੇ ਭਰਾ ਨੂੰ ਉਹਨੇ ਦੱਸਿਆ ਸਾਰੀ ਗੱਲਬਾਤ, ਤੇ ਉੱਥੋਂ ਉਹਦੇ ਭਰਾ ਤੇ ਕੁਛ ਆਪਦੇ ਦੋਸਤ ਨਾਲ ਲੈ ਕੇ ਇਹ ਫਿਰ ਰਾਤ ਨੂੰ ਇਹ ਚਲੇ ਗਏ ਵਾਪਸ ਉੱਥੇ ਕਾਰਾਬਾਰਾ ਚੌਂਕ ਤੇ। ਬਾਰਾਂ ਇੱਕ ਵਜੇ ਦੀ ਗੱਲ ਹੈ। ਉੱਥੇ ਉਸ ਟਾਈਮ ਤੱਕ ਦੂਜੇ ਪਾਰਟੀ ਵਾਲੇ ਵੀ ਹਿੰਮਤ ਵਰਗਿਆਂ ਨੇ ਆਪਦੇ ਹੋਰ ਦੋਸਤ ਮੰਗਾ ਲਏ। ਉਹਦੇ 'ਚ ਕਾਫੀ ਇਹ ਅੱਠ ਜਾਣੇ ਹੁਣ ਆਇਡੈਂਟੀਫਾਈ ਹੋਏ ਨੇ, ਮਨਜੋਤ ਹੋ ਗਿਆ, ਹੈਪੀ, ਬਿੰਦ, ਗੋਬਿੰਦ, ਵਿਨੋਦ, ਇਹਨਾਂ ਨੂੰ ਇਕੱਠੇ। ਉੱਥੇ ਇਹਨਾਂ ਦੀ ਫਿਰ ਕਾਫੀ ਲੜਾਈ ਹੋਈ। ਕੁਛ ਇਹਨਾਂ ਨੇ ਜਿਹੜੇ ਇਹਨਾਂ ਦੇ ਹੱਥ 'ਚ ਹਥਿਆਰ ਥੋੜ੍ਹੇ ਬਹੁਤੇ ਸੀ, ਦਾਤ ਦੂਤ ਸੀਗੇ, ਉਹਨਾਂ ਨਾਲ ਇਹ ਫਿਰ ਪੈ ਗਏ ਇਹਨਾਂ ਨੂੰ, ਤੇ ਉਹਦੇ 'ਚ ਇਹਨੂੰ ਕਾਫੀ ਅਰੁਣ ਸੈਨ ਸਾਹਨੀ ਨੂੰ ਇਹਦੇ ਸਿਰ 'ਤੇ ਵੀ ਸੱਟ ਲੱਗੀ ਤੇ ਇਹਨੂੰ ਉੱਥੋਂ ਉਹ ਫਿਰ ਹੌਸਪੀਟਲ ਲੈ ਕੇ ਆਏ ਤੇ ਉੱਥੇ ਇਹਦੀ ਰਸਤੇ 'ਚ ਹੀ ਵੈਸੇ ਮੌਤ ਹੋ ਗਈ ਪਹੁੰਚਣ ਤੋਂ ਪਹਿਲਾਂ ਹੀ। ਸੋ ਸਾਡੀ ਪੁਲਿਸ ਨੇ ਇਮੀਡੀਏਟਲੀ ਵੈਸੇ ਕੰਮ ਕਰਦੇ ਹੋਏ ਤੇ ਇਹ ਹੁਣ ਅੱਠਾਂ ਚੋਂ ਸੱਤ ਜਿਹੜੇ ਹੈਗੇ ਮੁਲਜ਼ਮ ਉਹ ਫੜ ਲਏ ਹੈ ਤੇ ਬਾਕੀ ਇੱਕ ਹੀ ਰਹਿ ਗਿਆ, ਉਹਦੀ ਅਸੀਂ ਇਹ ਤਲਾਸ਼ ਕਰ ਰਹੇ ਹਾਂ। ਤੇ ਸਾਡੇ ਪੁਲਿਸ ਦੀ ਬੜੀ ਕੁਇਕ ਐਕਸ਼ਨ ਸੀਗਾ।
ਸਰ, ਇੱਕ ਦੂਸਰੇ ਨੂੰ ਪਹਿਲਾਂ ਤੋਂ ਜਾਣਦੇ ਸੀ ਜਾਂ ਔਨ the spot ਉਸੇ ਟਾਈਮ ਤੇ ਸਾਰਾ ਕੁਝ ਹੋਇਆ?
ਹਜੇ ਤਾਂ ਇਹੀ ਲੱਗ ਰਿਹਾ ਕਿ ਇਹਨਾਂ ਦੀ ਕੋਈ ਪਹਿਲਾਂ ਕੋਈ ਇਹਨਾਂ ਦਾ ਕੋਈ ਹਿਸਟਰੀ ਹੈ ਨਹੀਂ ਸੀ, ਇਹਨਾਂ ਦੀ ਔਨ the spot ਹੀ ਇਹਨਾਂ ਦੀ ਕਿਉਂਕਿ ਉੱਥੇ ਰੋਟੀ ਹੋਈ।
ਤੇ ਇਹ ਜਿਹੜਾ ਪਹਿਲਾ ਰੋਡ ਰੇਜ ਹੋਇਆ, ਥੋੜਾ ਬਰੀਫ ਕਰੋਗੇ ਐਗਜ਼ੈਕਟਲੀ ਕੀ ਹੋਇਆ ਸੀ ਉਦੋਂ?
ਉਹ ਅਸੀਂ ਹੁਣ ਹੁਣ ਤੁਹਾਡੇ ਸਾਹਮਣੇ ਹੀ ਦੱਸ ਰਹੇ ਹਾਂ ਕਿ ਹੁਣੇ ਪੰਜ ਤਾਂ ਹੁਣੇ ਹੀ ਫੜੇ ਹੈ, ਕੁਛ ਦੇਰ ਪਹਿਲਾਂ ਦੇ ਦੋ ਪਹਿਲਾਂ ਫੜੇ ਹੈ, ਉਹਨਾਂ ਤੋਂ ਸਾਰੀ ਇਨਵੈਸਟੀਗੇਸ਼ਨ 'ਚ ਲੈ ਲਾਂਗੇ ਤੇ ਤੇ ਜੋ ਵੀ ਇਹਨਾਂ ਦਾ ਬੈਕਗ੍ਰਾਉਂਡ ਆ ਉਹ ਵੀ ਸਾਰਾ ਕਲੀਅਰ ਕਰ ਲਾਂਗੇ।
ਇਹ ਕਿੰਨੇ ਵਜੇ ਹੋਇਆ ਤੇ ਦੁਬਾਰਾ ਬਾਰਾਂ ਕੁ ਵਜੇ ਮਿਲੇ, ਕਿੰਨਾ ਕੁ ਟਾਈਮ ਡਿਊਰੇਸ਼ਨ ਬਾਅਦ ਦੁਬਾਰਾ ਇਕੱਠੇ ਹੋਏ ਹੈ?
ਇਹ ਦੋ ਕੁ ਘੰਟਿਆਂ ਬਾਅਦ।
ਦੋ ਘੰਟੇ ਬਾਅਦ। So it was it was decided ਕਿ ਤੂੰ ਆ ਜਾਈਂ, ਏਦਾਂ ਕੁਝ ਹੋਇਆ ਹੋਣਾ ਆਪਸ ਦੇ ਵਿੱਚ ਕਿ ਤੈਨੂੰ ਮਿਲਦੇ ਆ ਬਾਰਾਂ ਵਜੇ ਗੱਲ
ਹਾਂ, ਬਸ ਉਹੀ ਜਿਵੇਂ ਛੋਟੇ ਮੋਟੇ ਜਿਹੜੀਆਂ ਬਦਮਾਸ਼ੀਆਂ ਵਾਲਾ ਕੰਮ ਹੈ, ਬੇਸਿਕਲੀ ਇਹੀ ਸੀਗਾ।
ਓਕੇ, ਤੇ ਪ੍ਰੋਫਾਈਲ ਇਹਨਾਂ ਦੀ ਹੌਜ਼ਰੀ ਵਰਕਰ ਦੀ, ਦੂਸਰੇ ਨੇ ਕਿਉਂ ਦੋ
ਉਹ ਵੈਸੇ ਇਹੀ ਹੈ ਕਿ ਉਹ ਵੀ ਕੰਮ ਕੁਮ ਕਰਨ ਵਾਲੇ ਹੈਗੇ ਨੇ, ਵਿਹਲੇ ਤਾਂ ਨਹੀਂ ਸੀਗੇ।
ਜਾਂ ਕਿਸੇ ਦਾ ਕ੍ਰਾਈਮ ਕ੍ਰਾਈਮ ਹਿਸਟਰੀ ਤਾਂ ਨਹੀਂ ਕਿਸੇ ਦੀ?
ਇੱਕ ਦੀ ਸ਼ਾਇਦ ਨਜ਼ਰ ਆ ਰਹੀ ਹੈ ਕਿ ਇੱਕ ਦੇ ਚੋਰੀ ਚਾਰੀ ਦਾ ਹੈਗਾ ਪਰਚਾ, ਪਰ ਬਾਕੀਆਂ ਦੀ ਹਜੇ ਤੱਕ ਸਾਹਮਣੇ ਨਹੀਂ ਆਈ।
ਇੱਕ ਇੱਕ
ਕਿਸ ਏਜ ਗਰੁੱਪ ਦੇ ਹੋਣਗੇ ਸਾਰੇ ਇਹ?
ਗਰੁੱਪ ਨਹੀਂ ਹੈਗਾ
ਕੋਈ ਗਰੁੱਪ ਨਹੀਂ ਹੈਗਾ,
ਏਜ
ਕੋਈ,
ਕੋਈ ਮੰਡੀ ਵਿੱਚ ਕੰਮ।
ਗਰੁੱਪ ਏਜ ਗਰੁੱਪ ਕਿਸ ਏਜ ਗਰੁੱਪ ਦੇ ਨੇ?
ਨਹੀਂ।
Age group?
Age group ਵੀਹ ਤੋਂ ਪੱਚੀ ਸਾਲ।
ਵੀਹ ਤੋਂ ਪੱਚੀ ਸਾਲ।
ਸਰ, ਇੱਕ ਜਿਹੜੀ ਡੈਥ ਹੋਈ ਆ, ਉਸ ਦੇ ਕਾਰਨ ਸਾਹਮਣੇ ਆਇਆ ਕਿ ਕਿਵੇਂ, ਕਿਸ ਤਰੀਕੇ ਨਾਲ ਕੋਈ ਹਥਿਆਰ ਦੀ ਵਰਤੋਂ ਹੋਈ ਹੈ?
ਸਿਰ ਤੇ ਸੱਟ ਹੈਗੀ ਹੈ, ਇੱਕ ਮੋਢੇ ਤੇ ਵੀ ਹੈ, ਬਾਕੀ ਪੋਸਟਮਾਰਟਮ ਹੋਣ ਤੋਂ ਬਾਅਦ ਪਤਾ ਲੱਗ ਜਾਏਗਾ।
ਸਰ, ਤੁਸੀਂ ਕਹਿ ਰਹੇ ਕਿ ਦਾਤ ਨਾਲ ਉਹਨਾਂ ਨੂੰ ਕੀਤਾ ਗਿਆ, ਕਿ ਉਹ ਦਾਤ ਨੂੰ ਪਲਾਨਿੰਗ ਹੈ, ਪਹਿਲੇ ਲੈ ਕੇ ਆਏ ਸੀ ਜਿਹੜੇ
Thank you. ਜਦ ਦੂਜੀ ਵਾਰੀ ਇਕੱਠੇ ਹੋਏ ਆ ਉਦੋਂ ਤੱਕ ਤਾਂ ਹੈਗੇ ਸੀ, ਪਹਿਲਾਂ ਨਹੀਂ ਸੀਗਾ।
ਸਭ ਕੁਝ ਸੀਗਾ?
ਪਹਿਲਾਂ ਸਿਰਫ ਇਹਨਾਂ ਦੀ ਅਹ, ਜਿਹੜੀ ਆ ਜਿਵੇਂ ਹੱਥੋਂ ਪਾਈ ਹੋਈ ਸੀਗੀ ਮੇਨ ਉਹਦੇ 'ਚ।
ਕੱਲ੍ਹ ਰਾਤ ਨੌਂ ਦਸੰਬਰ ਦੀ ਗੱਲ ਹੈ, ਰਾਤ ਦੇ ਦਸ ਵਜੇ ਕਾਰਾਬਾਰਾ ਚੌਂਕ ਤੇ ਅਰੁਣ ਸਾਹਨੀ ਨਾਮ ਦਾ ਬੰਦਾ ਜਿਹੜਾ ਇੱਕੀ ਸਾਲ ਦਾ ਹੈਗਾ, ਇਹ ਕਨੇਜ ਪਿੰਡ ਦੇ ਵਿੱਚ ਇਹ ਇੱਕ ਹੌਜ਼ਰੀ ਹੈਗੀ ਆ, ਉੱਥੇ ਕੰਮ ਕਰਕੇ ਵਾਪਸ ਆ ਰਿਹਾ ਸੀ ਕੰਮ ਤੋਂ। ਉੱਥੇ ਇਹਦੀ ਦੋ ਬੰਦਿਆਂ ਨਾਲ ਅਹ, ਹੈਗੇ ਸੀ ਜਿਹੜੇ ਕਿ ਹੇਮੰਤ ਤੇ ਅਮਨ, ਇਹਨਾਂ ਨਾਲ ਥੋੜ੍ਹੀ ਐਕਸੀਡੈਂਟ ਹੋਇਆ ਤੇ ਆਲਟਰਕੇਸ਼ਨ ਹੋ ਗਈ, ਉੱਥੇ ਇਹਨਾਂ ਦਾ ਕ- ਝਗੜਾ ਹੋ ਗਿਆ। ਉੱਥੋਂ ਇਹਨਾਂ ਨੇ ਚਲੋ ਉਦੋਂ ਇਹ ਭੱਜਿਆ ਆ ਤੇ ਅਰੁਣ ਸਾਹਨੀ ਆਪਣੇ ਘਰ ਆ ਕੇ ਆਪਦੇ ਭਰਾ ਨੂੰ ਉਹਨੇ ਦੱਸਿਆ ਸਾਰੀ ਗੱਲਬਾਤ, ਤੇ ਉੱਥੋਂ ਉਹਦੇ ਭਰਾ ਤੇ ਕੁਛ ਆਪਦੇ ਦੋਸਤ ਨਾਲ ਲੈ ਕੇ ਇਹ ਫਿਰ ਰਾਤ ਨੂੰ ਇਹ ਚਲੇ ਗਏ ਵਾਪਸ ਉੱਥੇ ਕਾਰਾਬਾਰਾ ਚੌਂਕ ਤੇ। ਬਾਰਾਂ ਇੱਕ ਵਜੇ ਦੀ ਗੱਲ ਹੈ। ਉੱਥੇ ਉਸ ਟਾਈਮ ਤੱਕ ਦੂਜੇ ਪਾਰਟੀ ਵਾਲੇ ਵੀ ਹਿੰਮਤ ਵਰਗਿਆਂ ਨੇ ਆਪਦੇ ਹੋਰ ਦੋਸਤ ਮੰਗਾ ਲਏ। ਉਹਦੇ 'ਚ ਕਾਫੀ ਇਹ ਅੱਠ ਜਾਣੇ ਹੁਣ ਆਇਡੈਂਟੀਫਾਈ ਹੋਏ ਨੇ, ਮਨਜੋਤ ਹੋ ਗਿਆ, ਹੈਪੀ, ਬਿੰਦ, ਗੋਬਿੰਦ, ਵਿਨੋਦ, ਇਹਨਾਂ ਨੂੰ ਇਕੱਠੇ। ਉੱਥੇ ਇਹਨਾਂ ਦੀ ਫਿਰ ਕਾਫੀ ਲੜਾਈ ਹੋਈ। ਕੁਛ ਇਹਨਾਂ ਨੇ ਹ- ਜਿਹੜੇ ਇਹਨਾਂ ਦੇ ਹੱਥ 'ਚ ਹਥਿਆਰ ਥੋੜ੍ਹੇ ਬਹੁਤੇ ਸੀ, ਦਾਤ ਦੂਤ ਸੀਗੇ, ਉਹਨਾਂ ਨਾਲ ਇਹ ਫਿਰ ਪੈ ਗਏ ਇਹਨਾਂ ਨੂੰ ਤੇ ਉਹਦੇ 'ਚ ਇਹਨੂੰ ਕਾਫੀ ਅਰੁਣ ਸੈਨ ਸਾਹਨੀ ਨੂੰ ਇਹਦੇ ਸਿਰ 'ਤੇ ਵੀ ਸੱਟ ਲੱਗੀ ਤੇ ਇਹਨੂੰ ਉੱਥੋਂ ਉਹ ਫਿਰ ਹੌਸਪੀਟਲ ਲੈ ਕੇ ਆਏ ਤੇ ਉੱਥੇ ਇਹਦੀ ਰਸਤੇ 'ਚ ਹੀ ਵੈਸੇ ਮੌਤ ਹੋ ਗਈ ਪਹੁੰਚਣ ਤੋਂ ਪਹਿਲਾਂ ਹੀ। ਸੋ ਸਾਡੀ ਪੁਲਿਸ ਨੇ ਇਮੀਡੀਏਟਲੀ ਵੈਸੇ ਕੰਮ ਕਰਦੇ ਹੋਏ ਤੇ ਇਹ ਹੁਣ ਅੱਠਾਂ ਚੋਂ ਸੱਤ ਜਿਹੜੇ ਹੈਗੇ ਮੁਲਜ਼ਮ ਉਹ ਫੜ ਲਏ ਹੈ ਤੇ ਬਾਕੀ ਇੱਕ ਹੀ ਰਹਿ ਗਿਆ, ਉਹਦੀ ਅਸੀਂ ਇਹ ਤਲਾਸ਼ ਕਰ ਰਹੇ ਹਾਂ। ਤੇ ਸਾਡੇ ਪੁਲਿਸ ਦੀ ਬੜੀ ਕੁਇਕ ਐਕਸ਼ਨ ਸੀਗਾ।
ਸਰ, ਇੱਕ ਦੂਸਰੇ ਨੂੰ ਪਹਿਲਾਂ ਤੋਂ ਜਾਣਦੇ ਸੀ ਜਾਂ ਔਨ the spot ਉਸੇ ਟਾਈਮ ਤੇ ਸਾਰਾ ਕੁਝ ਹੋਇਆ?
ਹਜੇ ਤਾਂ ਇਹੀ ਲੱਗ ਰਿਹਾ ਕਿ ਇਹਨਾਂ ਦੀ ਕੋਈ ਪਹਿਲਾਂ ਕੋਈ ਇਹਨਾਂ ਦਾ ਕੋਈ ਹਿਸਟਰੀ ਹੈ ਨਹੀਂ ਸੀ, ਇਹਨਾਂ ਦੀ ਔਨ the spot ਹੀ ਇਹਨਾਂ ਦੀ ਕਿਉਂਕਿ ਉੱਥੇ ਰੋਡ 'ਤੇ ਹੀ ਹੋਈ ਹੈ।
ਵੀ ਇਹ ਜਿਹੜਾ ਪਹਿਲਾ ਰੋਡ ਰੇਜ ਹੋਇਆ, ਥੋੜਾ ਬਰੀਫ ਕਰੋਗੇ ਐਗਜ਼ੈਕਟਲੀ ਕੀ ਹੋਇਆ ਸੀ ਉਦੋਂ?
ਉਹ ਅਸੀਂ ਹੁਣ ਹੁਣ ਤੁਹਾਡੇ ਸਾਹਮਣੇ ਹੀ ਦੱਸ ਰਹੇ ਹਾਂ ਕਿ ਹੁਣੇ ਪੰਜ ਤਾਂ ਹੁਣੇ ਹੀ ਫੜੇ ਹੈ, ਕੁਛ ਦੇਰ ਪਹਿਲਾਂ ਦੇ ਦੋ ਪਹਿਲਾਂ ਫੜੇ ਹੈ, ਉਹਨਾਂ ਤੋਂ ਸਾਰੀ ਇਨਵੈਸਟੀਗੇਸ਼ਨ 'ਚ ਲੈ ਲਾਂਗੇ ਤੇ ਤੇ ਜੋ ਵੀ ਇਹਨਾਂ ਦਾ ਬੈਕਗ੍ਰਾਉਂਡ ਆ ਉਹ ਵੀ ਸਾਰਾ ਕਲੀਅਰ ਕਰ ਲਾਂਗੇ।
ਇਹ ਕਿੰਨੇ ਵਜੇ ਹੋਇਆ ਤੇ ਦੁਬਾਰਾ ਬਾਰਾਂ ਕੁ ਵਜੇ ਮਿਲੇ? ਕਿੰਨਾ ਕੁ ਟਾਈਮ ਡਿਊਰੇਸ਼ਨ ਬਾਅਦ ਦੁਬਾਰਾ ਇਕੱਠੇ ਹੋਏ ਹੈ?
ਇਹ ਦੋ ਕੁ ਘੰਟਿਆਂ ਬਾਅਦ।
ਦੋ ਘੰਟੇ ਬਾਅਦ। So it was it was decided ਕਿ ਤੂੰ ਆ ਜਾਈਂ, ਏਦਾਂ ਕੁਝ ਹੋਇਆ ਹੋਣਾ ਆਪਸ ਦੇ ਵਿੱਚ ਕਿ ਤੈਨੂੰ ਮਿਲਦੇ ਆ ਬਾਰਾਂ ਵਜੇ ਗੱਲ ਕਰਦੇ।
ਹਾਂ, ਬਸ ਉਹੀ ਜਿਵੇਂ ਛੋਟੇ ਮੋਟੇ ਜਿਹੜੀਆਂ ਬਦਮਾਸ਼ੀਆਂ ਵਾਲਾ ਕੰਮ ਹੈ, ਬੇਸਿਕਲੀ ਇਹੀ ਸੀਗਾ।
ਓਕੇ, ਤੇ ਪ੍ਰੋਫਾਈਲ ਇਹਨਾਂ ਦੀ ਹੋਣ ਦੀ ਵਰਕਰ ਦੀ ਦੂਸਰੇ ਨੇ ਅਕਿਊਜ਼ਡ ਉਹ
ਉਹ ਵੈਸੇ ਇਹੀ ਹੈ ਕਿ ਉਹ ਵੀ ਕੰਮ ਕੁਮ ਕਰਨ ਵਾਲੇ ਹੈਗੇ ਨੇ, ਵਿਹਲੇ ਤਾਂ ਨਹੀਂ ਸੀਗੇ।
ਤਾਂ ਕਿਸੇ ਦਾ ਕ੍ਰਾਈਮ ਕ੍ਰਾਈਮ ਹਿਸਟਰੀ ਤਾਂ ਨਹੀਂ ਕਿਸੇ ਦੀ?
ਇੱਕ ਦੀ ਸ਼ਾਇਦ ਨਜ਼ਰ ਆ ਰਹੀ ਹੈ ਕਿ ਇੱਕ ਦੇ ਚੋਰੀ ਚਾਰੀ ਦਾ ਹੈਗਾ ਪਰਚਾ, ਪਰ ਬਾਕੀਆਂ ਦੀ ਹਜੇ ਤੱਕ ਸਾਹਮਣੇ ਨਹੀਂ ਆਈ ਕੋਈ।
ਇੱਕ ਇੱਕ
ਕਿਸ ਏਜ ਗਰੁੱਪ ਦੇ ਹੋਣਗੇ ਸਾਰੇ ਇਹ?
ਗਰੁੱਪ ਨਹੀਂ ਹੈਗਾ
ਕੋਈ ਗਰੁੱਪ ਨਹੀਂ ਹੈਗਾ,
ਏਜ
ਕੋਈ,
ਕੋਈ ਮੰਡੀ ਵਿੱਚ ਕੰਮ।
ਗਰੁੱਪ ਏਜ ਗਰੁੱਪ ਕਿਸ ਏਜ ਗਰੁੱਪ ਦੇ ਨੇ?
ਨਹੀਂ।
Age group.
Age group ਵੀਹ ਤੋਂ ਪੱਚੀ ਸਾਲ।
ਵੀਹ ਤੋਂ ਪੱਚੀ ਸਾਲ।
ਸਰ, ਇੱਕ ਜਿਹੜੀ ਡੈਥ ਹੋਈ ਆ, ਉਸ ਦੇ ਕਾਰਨ ਸਾਹਮਣੇ ਆਇਆ ਕਿ ਕਿਸ ਕਿਸ ਤਰੀਕੇ ਨਾਲ ਕੋਈ ਹਥਿਆਰ ਦੀ ਵਰਤੋਂ ਹੋਈ ਹੈ?
ਸਿਰ ਤੇ ਸੱਟ ਹੈਗੀ ਹੈ, ਇੱਕ ਮੋਢੇ ਤੇ ਵੀ ਹੈ, ਬਾਕੀ ਪੋਸਟਮਾਰਟਮ ਹੋਣ ਤੋਂ ਬਾਅਦ ਪਤਾ ਲੱਗ ਜਾਏਗਾ।
ਸਰ, ਤੁਸੀਂ ਕਹਿ ਰਹੇ ਕਿ ਦਾਤ ਨਾਲ ਉਹਨਾਂ ਨੂੰ ਕੀਤਾ ਗਿਆ, ਕਿ ਉਹ ਦਾਤ ਨੂੰ ਪਲਾਨਿੰਗ ਹੈ ਪਹਿਲੇ ਲੈ ਕੇ ਆਏ ਸੀ ਜਿਹੜੇ
Thank you. ਜਦ ਦੂਜੀ ਵਾਰੀ ਇਕੱਠੇ ਹੋਏ ਆ ਉਦੋਂ ਤੱਕ ਤਾਂ ਹੈਗੇ ਸੀ, ਪਹਿਲਾਂ ਨਹੀਂ ਸੀਗਾ।
ਸਭ ਕੁਝ ਸੀਗਾ?
ਪਹਿਲਾਂ ਸਿਰਫ ਇਹਨਾਂ ਦੀ ਅਹ, ਜਿਹੜੀ ਆ ਜਿਵੇਂ ਹੱਥੋਂ ਪਾਈ ਹੋਈ ਸੀਗੀ ਮੇਨ ਉਹਦੇ 'ਚ।